ਨਹੀਂ ਹੈ, ਕਰਦੀ ਰਹਿਣਾ ਜੇ ਕਿਤੇ ਮੈਂ।
ਅੱਛਾ ਅੱਛਾ।
ਤੂੰ ਰਿਕਾਰਡਿੰਗ ਕਰੀ ਚੱਲ, ਰਿਕਾਰਡਿੰਗ ਕਰੀ ਚੱਲ, ਕੋਈ ਗੱਲ ਨੀ, ਰਿਕਾਰਡਿੰਗ ਕਰ ਲੈ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਰਿਕਾਰਡਿੰਗ ਜਿੰਨੀ ਮਰਜ਼ੀ ਕਰ ਲੈ, ਮੈਂ ਤੂੰ ਮੈਨੂੰ ਭਾਲ ਨਹੀਂ ਸਕਦਾ।
ਹੂੰ।
ਤੇ ਇਹਨੇ ਮੈਨੂੰ ਗਾਲ ਦਿੱਤੀ, ਭੈਣ ਦੀ ਲੰਨ ਕਹਿੰਦਾ ਤੁਹਾਡੀ ਦੀ, ਭੱਜ ਗਿਆ ਅੱਗੇ, ਭੱਜ ਗਿਆ ਅੱਗੇ।
ਉਹ ਫਿਰ ਮੁੰਡਾ ਤਾਂ ਹੈਗੀ ਆ ਵੀ।
ਮੈਂ ਇਕੱਲਾ ਨਹੀਂ ਸੀ, ਅੱਗੇ ਦੋ ਮੁੰਡੇ ਮੇਰੇ ਹੋਰ ਆ ਗਏ ਨਾਲ ਦੇ, ਘੇਰ ਲਿਆ, ਘੇਰ ਲਿਆ ਗਰਦਨ ਤੇ ਉਹਨਾਂ ਨੇ, ਮੈਂ ਉਹਨਾਂ ਨੇ ਮਗਰ ਦੀ ਕਿਰਚ ਧਰ ਲਈ, ਮੈਂ ਮੂਹਰ ਦੀ ਧਰ ਲਈ, ਅਗਲੇ ਮਹਿਲ ਦਿੱਤਾ ਭਰਾਵਾ।
ਅੱਛਾ ਅੱਛਾ। ਅੱਛਾ ਅੱਛਾ ਅੱਛਾ।
ਹੁਣ ਤੁਹਾਨੂੰ ਮਹਿਲ ਚਾਹੀਦਾ?
ਮੋਬਾਈਲ ਪਿੱਛੇ ਹੀ ਆਇਆ ਭਰਾ, ਉਹ ਤਾਂ ਲਫੰਡਰ ਹੈਗਾ।
ਹੁਣ ਮੈਨੂੰ ਐ ਦੱਸ, ਜਿਹੜਾ ਮਹਿਲ ਹੈ ਕਿਹੜੇ ਪਿੰਡ ਦਾ?
ਹੈ?
ਕਿਹੜੇ ਪਿੰਡ ਦਾ ਇਹ ਜਿਹਦਾ ਮਹਿਲ ਹੈ?
ਕਿਹੜਾ? ਮੋਬਾਈਲ ਸਾਡੇ ਪਿੰਡ ਦੀ ਹੈ।
ਕਿੱਥੋਂ, ਕਿਹੜਾ ਪਿੰਡ ਹੈ ਤੁਹਾਡਾ?
ਭਾਈ ਹੈ ਮੇਰਾ।
ਪਿੰਡ ਕਿਹੜਾ ਤੁਹਾਡਾ?
ਪਟਾਲ ਹੈ।
ਕਿਹੜੀ ਵੱਡੀ, ਕਿਹੜੀ ਕੀ?
ਵੱਡੀ ਪਟਾਲ ਹੈ।
ਵੱਡੀ ਪਟਾਲ ਦੇ ਨੇ। ਐਨੇ ਕਿਹੜੇ ਮੇਲਾ ਸਾਰੇ ਬਹਿਣੇ ਤੁਹਾਡੇ ਵੱਡੀ ਪਟਾਲ ਗਏ, ਵੱਡੀ ਪਟਾਲ ਦੇ ਨੇ।
ਹੂੰ। ਅੱਛਾ।
ਹੋਰ ਪਤਾ ਨਹੀਂ ਭਾਈ ਕਿੰਨਾਂ ਦੇ ਨੇ, ਕਿੰਨਾਂ ਦੇ ਹੋ ਬਾਈ ਵੱਡੀ ਪਟਾਲ ਚੋਂ?
ਕੀ
ਕਿੰਨਾਂ ਦੇ ਹੋ?
ਆਉ ਨਹੀਂ ਆ ਗਿਆ ਨਾਲੇ ਲਵੇ ਘਰ ਇੱਧਰ।
ਹੂੰ,
ਨਾਲਾ ਟੱਪ ਕੇ ਘਰ ਨਹੀਂ ਆ ਗਿਆ ਉਧਰ ਪੂਰੇ ਕੇ।
ਨਾਲਾ ਟੱਪ ਕੇ ਘਰ ਆ ਗਿਆ ਸੂਏ ਤੇ।
ਅੱਗੇ ਜੀ ਆ ਗਿਆ।
ਇੱਕ ਤਾਂ ਜਦੋਂ ਆਪਾਂ ਖੰਡੇ ਪਾਤੋਂ ਜਾਂਦੇ ਨਾਲ ਆਉਂਦਾ ਰਾਹ ਚ, ਜਿੱਥੇ ਆਪਣੇ ਸਕੂਲ ਆ ਗਿਆ,
ਅੱਡੇ ਲਵੇ। ਨਾ ਨਾ ਪਹਿਲੀ ਸਾਈਡ ਆ।
ਤੁਸੀਂ ਕਿੱਥੋਂ ਦੱਸ ਦੋ।
ਕਿੱਥੇ?
ਪਰਲੀ ਸਾਈਡ ਉਰਲੀ ਸਾਈਡ, ਇਹ ਤਾਂ ਸਿਵੇ ਸਿਵੇ ਇਹ ਪਰਲੀ ਪਰਲੀ ਸਾਈਡ ਸਿਵੇ ਨਹੀਂ ਦਿਖਾ
ਸਾਨੂੰ ਦੇਖੀ ਗਿਆਰਾਂ ਵੱਜ ਰਹੇ ਨੇ ਯਾਰ, ਸਾਨੂੰ ਪੱਕੇ ਪਤਾ। ਉਹ ਤਾਂ ਤੁਸੀਂ ਛੱਡੋ, ਅਸੀਂ ਤਾਂ ਆਪਾਂ ਫਿਰਦੇ ਆ ਪਰ ਜੇ ਯਾਰ ਦੱਸ ਦੋ ਕਿੱਥੇ ਆ ਫੋਨ ਯਾਰ।
ਲੈਣਾ
ਹੋਰ ਯਾਰ।
ਆ ਕੀ ਗੱਲ ਹੈ?
ਮਸਾਂ ਦਬਾਇਆ ਸੀ, ਉਹ ਤਾਂ ਹੈ ਹੀ ਹੈ ਜਾਂ ਸਾਡਾ ਮਲੰਗ।
ਇੱਕ ਮਿੰਟ ਤੈਨੂੰ ਮੈਂ ਦੱਸਦਾ ਵੀ ਕਿੱਥੇ ਮਿਲਾਂਗੇ, ਤੈਨੂੰ ਦੱਸਦਾ ਮੈਂ, ਦਸ ਮਿੰਟ ਖੜਾ ਆ ਜਾਏਗਾ। ਕੱਲਾ ਹੀ, ਕੱਲਾ ਹੀ,
ਕੋਈ ਨਾ।
ਕੱਲੇ ਸਾਨੂੰ ਡਰ ਲੱਗਦਾ, ਆਪਦਾ ਹੀ ਡਰ ਹੈ ਸਾਨੂੰ ਤਾਂ।
ਉਹ ਡਰ ਨਹੀਂ ਮਾਮਾ, ਮੈਂ ਵੀ ਕੱਲਾ ਆਉਂਗਾ। ਚੱਲ ਅਸੀਂ ਅਸੀਂ ਆਵਾਂਗੇ ਪਾਸਾ ਤੇ, ਕੋਈ ਜਾਣੀ ਗੱਡੀ ਤੂੰ ਤੂੰ ਚੱਲ ਤੂੰ ਆ ਜੀ, ਜਿਹੜੇ ਪੰਜ ਸੱਤ ਬੰਦੇ ਲਿਆਉਣੇ ਲਿਆਈ ਯਾਰ, ਕੋਈ ਚੱਕਰ ਨਹੀਂ, ਤੈਨੂੰ ਮੈਲ ਮਿਲ ਜੂ, ਠੀਕ ਹੈ?
ਹੂੰ। ਬੰਦਿਆਂ ਤੋਂ ਕੀ, ਸਾਨੂੰ ਤਾਂ ਫੋਨ ਦੇ ਦੇ, ਅਸੀਂ ਨੇ ਕੀ ਕਰਾਣਾ ਬੰਦਿਆਂ ਤੋਂ।
ਹੈਂ, ਚੱਲ ਕੋਈ ਗੱਲ ਨਹੀਂ, ਲਿਆਈ, ਕੋਈ ਗੱਲ ਨਹੀਂ, ਤੈਨੂੰ ਮੈਂ ਲੈ ਜੀ, ਠੀਕ ਹੈ ਨਾ? ਖੜੇ ਅੱਧਾ ਘੰਟਾ ਖੜਾ।
ਅੱਧਾ ਘੰਟਾ ਤਾਂ ਰਾਤ ਹੋ ਗਈ ਸਾਨੂੰ।
ਅਸੀਂ ਵੀ ਰਾਤੀ ਫਿਰਦੇ ਹਾਂ, ਅਸੀਂ ਨਿਗਾਹ ਆ ਭੈਣ।
ਅਸੀਂ ਕਾਹਨੂੰ ਕਰਨਾ, ਅਸੀਂ ਤਾਂ ਟਾਈਮ ਨਾਲ ਹੀ ਸੋ ਜਾਂਦੇ, ਸਾਨੂੰ ਕਿਹੜਾ ਕੋਈ ਉਸ ਚੱਕਰ ਵਾਲਾ ਕੰਮ ਕੋਈ। ਸਾਰਾ ਦਿਨ ਕੰਮ ਕਰਕੇ ਦਿਹਾੜੀ ਕਰਕੇ ਆਉਂਦੇ ਹਾਂ, ਸ਼ਾਮ ਨੂੰ ਪੈ ਜਾ।
ਚੱਲ ਦਿੰਦੇ ਆ ਬਾਈ, ਦਿੰਦੇ ਆ। ਪੰਦਰਾਂ ਮਿੰਟ, ਪੰਦਰਾਂ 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 ਮਿੰਟ ਦੇ ਜਰ ਜਦੋਂ ਤੋਂ ਲਾ ਲਈਏ, ਦੱਸ ਦਿਆਂ ਤੈਨੂੰ, ਨਸ਼ਾ ਪੱਤਾ ਕਰ ਲਈਏ, ਜਰ ਜਦੋਂ ਲਾ ਲਈ ਦੱਸ ਦਿਆਂ ਤੈਨੂੰ, ਠੀਕ ਹੈ ਨਾ?
ਤੂੰ ਸਾਨੂੰ ਤਾਂ ਫੋਨ ਦੇ ਦੇ, ਸਾਨੂੰ ਤਾਂ ਕਾਸੇ ਦੇ ਚੱਕਰ ਨਹੀਂ ਭਰਾਵਾ।
ਤੇਰਾ ਭਾਈ ਆ ਇਹ?
ਭਾਈ ਯਾਰ ਕੀ ਦੱਸਿਆ, ਇਹ ਤਾਂ ਭਾਈ ਯਾਰ ਤੰਗ ਵਾਲੇ ਕਰਕੇ।
ਪਹਿਲਾਂ ਮੈਨੂੰ ਐਂ ਦੱਸ, ਤੇਰਾ ਭਾਈ ਰਾਤ ਨੂੰ ਕੱਲਾ ਤੁਰ ਕੇ ਲਹਿਰੇ 'ਚ ਕੀ ਕਰਦਾ ਸੀਗਾ?
ਆਹੀ ਤਾਂ ਗੱਲ ਐ, ਲੜ ਕੇ ਆਏ।
ਤੁਰਿਆ ਫਿਰਦਾ ਤੇਰਾ ਭਾਈ ਲਹਿਰ 'ਚ, ਭਾਈ ਤੂੰ ਫੁੱਦੂ ਬਣਾਉਣਾ ਸਾਨੂੰ ਯਾਰ।
ਲੜ ਕੇ ਆਏ, ਲੜ ਕੇ ਲੜ ਕੇ ਆਏ, ਲੜ ਕੇ।
ਤੈਨੂੰ ਮੈਨੂੰ ਐਂ ਦੱਸ, ਵੱਡੀ ਪਟਾਲ ਜਿਹੜਾ ਸਕੂਲ ਹੈ ਉਹ ਕਿੱਥੇ ਹੈ?
ਆ ਹੈ।
ਵੱਡੀ ਪਟਾਲ ਸਕੂਲ ਕਿੱਥੇ ਹੈ?
ਸੜਕ ਦੀ ਹੈ।
ਸੜਕ ਦੇ ਉੱਪਰ ਹੀ ਆ ਗਿਆ ਤਾਂ।
ਕਿਹੜੀ ਕਿਹੜੀ ਸੜਕ ਤੇ, ਲੇਲਾ ਵਾਲੀ ਤੇ ਕਿ ਖੰਡੇਵਾਲ ਵਾਲੀ ਤੇ?
ਬਟਾਲਾ ਵਾਲੀ ਤੇ।
ਪਟਾਲ ਨਾਲ ਤੇ ਹੈਗੀ ਐ, ਖੰਡੇ ਬਾਦ ਤੋਂ ਜਾਂਦੇ ਆ ਜਾਂ ਲੇਲਾਂ ਤੋਂ ਜਾਂਦੇ, ਕਿਹੜੀ ਸੜਕ ਤੇ ਆ ਗਿਆ
ਹਾਂ ਹਾਂ, ਛੋਟੀ ਲੇਰ ਵਿੱਚ ਦੀ ਜਾਂਦੇ ਜਦੋਂ।
ਬੰਦਾ? ਤੇਰੇ ਨਾਲ ਸੀਰੀਅਸ, ਇਹਦੇ ਬੰਦੇ ਨਾਲ ਗੱਲ ਕਰਾ, ਇਹਦੇ ਨਾਲ ਖੜੇ
ਇਹ ਵੀ ਭਾਈ ਹੈ ਮੇਰਾ, ਦੋ ਤਿੰਨੇ ਭਾਈ ਹੈ।
ਗੱਲ ਕਰਾ, ਇਹਦੇ ਨਾਲ ਗੱਲ ਕਰਾ।
ਕਰ ਲੈ।
ਹੈਲੋ।
ਹੈਲੋ, ਹਾਂ ਬਾਈ, ਹੋਰ ਠੀਕ ਹੈ?
ਵਧੀਆ।
ਬਾਲ ਬੱਚੇ ਠੀਕ ਨੇ?
ਵਧੀਆ। ਬਾਲ ਚੱਲ ਕਿੱਥੇ ਸ਼ਾਇਦ ਕੁਆਰੇ ਆ ਯਾਰ, ਉਹੀ ਵਿਆਹ ਹੋਇਆ ਵੱਡਾ, ਅਸੀਂ ਤਾਂ ਛੋਟੇ ਆ ਭਾਈ।
ਦੇਖ ਕੋਈ ਗੱਲ ਨੀ, ਇਹ ਜੀ ਕੋਈ ਗੱਲ ਨੀ, ਸਾਤੋਂ ਖਾਧੀ ਪੀਤੀ ਸੀ ਕਰਦੇ ਰਹਿਣਾ। ਉਹ ਸਾਨੂੰ ਪਤੰਦਰਾ ਪੈਸਿਆਂ ਦੀ ਘਾਟ ਨਹੀਂ ਹੈਗੀ, ਇਹ ਤਾਂ ਸਾਡਾ ਪੈਸ਼ਨ ਹੈ।
ਹੂੰ। ਹਾਂ, ਉਹ ਤਾਂ ਚੱਲ ਹੋਣਾ ਪੈਸਾ ਨਾਲ ਤੁਹਾਡਾ ਸਾਰਾ ਸਾਨੂੰ ਤਾਂ ਗਰੀਬਾਂ ਡਰ ਹੋ ਜਾਂਦਾ ਯਾਰ।
ਆ ਮੈਂ ਤੈਨੂੰ ਕੀ ਲੱਗਿਆ, ਤੈਨੂੰ ਕੀ ਲੱਗਿਆ ਚੋਰ ਆ? ਉਹ ਭਰਾਵਾ ਆ ਪੰਦਰਾਂ ਪ੍ਰੋ ਮੈਕਸ ਰੱਖਿਆ ਹੈ ਫੋਨ ਆਪਦੇ ਕੋਲੇ, ਤੈਨੂੰ ਕੀ ਲੱਗਦਾ ਮੈਂ ਭੈਣ ਦੀ ਦੀ ਮੈਂ ਲਊ ਉਹੀ ਤੁਹਾਡੇ ਪਿੰਡ ਦਾ ਤੇਰਾ ਭਾਈ ਅੱਧੀ ਰਾਤ ਨੂੰ ਲਹਿਰੇ ਚ ਗਲੀਆਂ ਚ ਵਿੱਚ ਕੀ ਕਰਦਾ ਸੀ, ਮੈਨੂੰ ਮੈਂ ਦੱਸ।
ਹੂੰ। ਹੂੰ।
ਉਹ ਲੜਕੇ ਆਇਆ, ਕੀ ਦੱਸਾਂ ਲਾਣੇਦਾਰ ਨਾਲ ਲੜ ਕੇ
ਵੀਰੇ ਲੜ ਕੇ ਆਇਆ ਕਹਿੰਦੇ, ਮੇਰਾ ਸੋ ਗਿਆ ਸੀ, ਮੈਨੂੰ ਫੋਨ ਮਾਰਿਆ ਬ- ਬ- ਭਾਈ ਨੇ, ਕਹਿੰਦਾ ਐਂ ਕਰਕੇ ਕੀ ਕਿੱਥੇ, ਕਹਿੰਦਾ ਸਮਾਨ ਸੁ- ਸੁੱਤਾ ਪਿਆ, ਕਹਿੰਦਾ ਰਾਜ ਆ ਉਹ ਲੜ ਕੇ ਵਗ ਗਿਆ, ਇਹਨੂੰ ਲੱਭ ਕੇ ਲਿਆ ਕਹਿੰਦਾ ਲਹਿਰੇ।
ਗਾਲ ਨਾ ਦੇਈਂ, ਗਾਲ ਗਾਲ ਨਾ ਕੱਢੀ, ਗਾਲ ਨਾ ਕੱਢੀ,
ਨਾ ਤੇ ਤੂੰ ਤਾਂ ਨਹੀਂ ਕੱਢਦਾ ਗਾਲਾਂ, ਉਹ ਤਾਂ ਭਾਈ
ਗਾਲ ਨਾ ਕੱਢੀ।
ਲੜ ਕੇ ਆਇਆ,
ਹਾਂ
ਤੂੰ ਤਾਂ ਨਹੀਂ ਕੱਢਦਾ, ਉਹਨੂੰ ਗੱਲ ਕਰਦਾ ਵੀ ਲੜ ਕੇ ਆਇਆ ਤੇਰੇ ਟੈਲੀਵਿਜ਼ਨ ਭੰਨਿਆ, ਸੈਟ ਬਾਕਸ ਭੰਨਿਆ ਆ।
ਲੜ ਕੇ ਆਇਆ, ਉਹ ਵੀ ਫੋੜਿਆ ਸਾਡਾ ਤਾਂ ਸੈੱਟਾ ਬਾਕਸ ਤੇ ਟੈਲੀਫੋਨ ਵੀ ਫੋੜਿਆ ਆਇਆ। ਉਹ ਇਦੋਂ ਨੁਕਸਾਨ ਕਿੱਦਾਂ ਕਿੱਦਾਂ ਦਾ।
ਅੱਛਾ, ਯਾਰ ਦਸ ਕੁ ਮਿੰਟ ਕੱਢ ਜਾ, ਦਸ ਕੁ ਮਿੰਟ ਕੱਢ ਜਾ, ਮੈਂ ਮੈਲ ਧਰ ਜੂੰਗਾ ਕਿਤੇ, ਤੂੰ ਉੱਥੋਂ ਚੱਕ ਲਈ, ਠੀਕ ਹੈ ਨਾ?
ਠੀਕ ਹੈ ਬਾਈ।
ਉਹ ਤਾਂ ਘਰ ਜੀ ਕੋਈ ਨਾ, ਸਾਨੂੰ ਕੋਈ ਚੱਕਰ ਨਹੀਂ, ਸਾਨੂੰ ਐ ਨਹੀਂ ਤੈਨੂੰ ਮਿਲਣਾ ਯਾਰ, ਕੌਣ ਆਪਾਂ ਕਿਹੜਾ ਕੋਈ ਤੇਰਾ ਪੈਰ ਕੱਢਣਾ
ਸਾਨੂੰ ਤਾਂ ਉਹਦਾ ਵੀ ਨੀ ਪਤਾ ਸੀ,
ਮੈਲ ਵੀ ਮਿਲੂ,
ਤੈਨੂੰ ਕੁੱਟਿਆ ਜਾਂ ਮਾਰਿਆ, ਉਹ ਸਾਡੇ ਦੀ ਗਲਤੀ ਹੈ।
ਤਾਂ ਉਹ ਵੀ ਦੇਖਿਆ ਕਿੱਥੇ ਆ ਜੇ।
ਮੈਲ ਸਿਮ ਸਾਰਾ ਕੁਝ। ਮੈਂ ਤਾਂ ਮੈਂ ਸਿਮ ਵੀ ਕੱਢਿਆ ਵੀ ਨਹੀਂ, ਤੈਨੂੰ ਐਂ ਮੈਲ ਮਿਲ ਜੂ।
ਤੇ ਮੈਂ- ਅਸੀਂ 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 ਕਿਹੜਾ ਦੇਖ, ਅਸੀਂ ਕਿਹੜਾ ਤੈਨੂੰ ਕੁਛ ਕਹਿਣਾ, ਸਾਡੇ ਨਾਲ ਅਸੀਂ ਤੈਨੂੰ ਜਾਣਦੇ, ਸਾਨੂੰ ਤਾਂ ਐ ਸਾਡੀ ਗਲਤੀ ਸਾਹਮਣੇ ਆਉਂਦੀ ਹੈ।
ਮੈਂ ਤਾਂ ਕੁਛ ਵੀ ਕਵਰ ਵੀ ਨਹੀਂ ਤਾਰੇ ਦਾ, ਸਾਰਾ ਕੁਝ ਐਂ ਮਿਲ ਜੂ ਤੈਨੂੰ। ਭਰਾਵਾ ਤੂੰ ਮੈਨੂੰ, ਤੁਸੀਂ ਮੈਨੂੰ ਕੁਛ ਕਹਿ ਹੀ ਨਹੀਂ ਸਕਦੇ।
ਅਸੀਂ ਤਾਂ ਦੇਖਿਆ ਵੀ ਨਹੀਂ, ਉਹ ਵੀ ਨੀ ਪਤਾ ਕਿੱਥੇ ਜਾ ਰਹੇ ਆ।
ਉਹੀ ਗੱਲ ਕਰਦੇ ਆ ਅਸੀਂ। ਦੇਖਿਆ ਉਹਦਾ ਨਹੀਂ ਪਤਾ ਕਿੱਥੇ ਹੈ ਜੀ, ਉਹ ਵੀ ਉਹ ਵੀ ਲੱਭਾਂਗੇ ਨਾ, ਇਹ ਪਤਾ ਮੋਟਰ ਵੀ ਸੀ ਨਾਲ, ਉਹ ਵੀ ਨੀ ਕਿੱਥੇ ਹੈ।
ਸਾਨੂੰ ਤਾਂ ਉਹਦੀ ਵੀ ਮੋਟਰਸਾਈਕਲ ਦੀ ਵੀ ਸੋਚ ਹੈ ਸਾਨੂੰ ਤਾਂ, ਉਹਦੀ ਘੱਟ ਹੈ ਮੋਟਰਸਾਈਕਲ ਦੀ ਜ਼ਿਆਦਾ।
ਉਹਨੂੰ ਫੋਨ ਕਰ, ਉਹਨੂੰ ਕਹਦੇ ਮੈਲ ਧਰਿਆ, ਉਹਨੂੰ ਬੁਲਾ, ਉਹਨੂੰ ਕਹਦੇ ਮੈਲ ਧਰਿਆ, ਬੁਲਾਈ
ਹੂੰ। ਉਹ ਹੈ ਨਹੀਂ।
ਕੋਈ ਨੀ, ਕਹਿ ਦੇਣਾ ਕਹਿ ਦੇਣਾ ਮੈਂ ਕੋਈ ਨੀ ਧਰਿਆ ਹੋਊਗਾ।
ਦੱਬ ਕੇ ਕਹਦੇ, ਦੱਬ ਕੇ ਕਹਦੇ
ਉਹ ਧਰਿਆ ਹੋਊ ਜਦੋਂ ਕਹਿੰਦਾ ਮਾਮਾ ਧਰਿਆ ਹੋਊ।
ਬਸ ਬਾਈ ਧਰਿਆ ਹੋਊਗਾ, ਮੈਂ ਕਹਿ ਦੇਣਾ ਮੁੰਡੇ ਨੂੰ ਵੀ ਧਰਿਆ ਹੋਊਗਾ, ਠੀਕ ਹੈ ਨਾ?
ਕਿੱਥੇ ਕਿਆ ਹੁਆ?
ਕਿੱਥੇ ਧਰ ਕੇ।
ਪੰਜਾਬ ਨੈਸ਼ਨਲ ਸਕੂਲ ਨੀ ਜਿਹੜਾ, ਜਾਣਦਾ?
Punjab National School. Punjab National School.
Punjab ਜਦੋਂ ਆਪਾਂ ਲਹਿਰੇ ਤੋਂ ਜਾਂਦੇ, ਉਹ ਸਿੰਗਲ ਜਿਹਾ ਰੋਡ ਆ, ਉਹ ਪੰਜਾਬ ਨੈਸ਼ਨਲ ਸਕੂਲ ਰੋਡ ਤੇ ਨੀ ਨਿਕਲਦਾ, ਉੱਥੇ ਸਕੂਲ ਆ ਪੰਜਾਬ ਨੈਸ਼ਨਲ ਸਕੂਲ
ਖਾਈ ਜਾ ਕੇ
ਜਾਣਦਾ?
ਖਾਈ ਜਾ ਕੇ ਖਾਈ
ਖਾਈ ਖਾਈ ਖਾਈ ਤਾਂ ਅੱਗੇ ਰਹਿੰਦਾ, ਖਾਈ ਤੋਂ ਇੱਕ ਸੜਕ ਦੀ ਪੜਦੀ ਕਲੋਨੀ ਦੀ ਕੋਟ ਦੀ ਯਾਰ, ਛੋਟੀ ਸੜਕ ਆ, ਸਿੱਧਾ ਵੱਡੇ ਰੋਡ ਤੇ ਨਿਕਲ ਜਾਂਦੀ ਆ ਸੈਲਰਾਂ ਦੇ ਕੋਲੇ ਯਾਰ। ਉੱਥੇ ਸਕੂਲ ਜਾਂ ਨੀ ਹੈਗਾ ਇੱਕ ਯਾਰ।
ਕਲੋਨੀ ਕੋਲ ਜਿੱਥੇ ਪ-
ਤੂੰ ਛੱਡ, ਤੂੰ ਥਾਣੇ ਦੇ ਮੂਹਰੇ ਜਿੱਥੇ ਪੱਥਰ ਪਏ ਨੇ, ਜਿਹੜਾ ਥਾਣਾ ਪੁਰਾਣਾ ਆਪਣਾ ਥਾਣਾ, ਉਰਲਾ ਗੇਟ ਥਾਣੇ ਦਾ, ਪਰਲੇ ਗੇਟ ਨੂੰ ਜਾਈਓ, ਉਰਲਾ ਗੇਟ ਪੁਰਾਣਾ ਥਾਣੇ ਦਾ, ਉਹਦੇ ਮੂਹਰੇ ਪੱਥਰ ਪਏ ਨੇ, ਪੱਥਰ ਉੱਤੇ ਮੈਂ ਪੱਥਰ ਦੇ ਪਰਲੇ ਪਾਸੇ ਧਰ ਕੇ ਕੱਪੜੇ ਜਿਹੇ ਲਪੇਟ ਕੇ ਮੈਲ ਧਰੇ, ਉੱਥੇ ਚੱਕ ਲਿਓ, ਠੀਕ ਹੈ ਨਾ?
ਪੁਰਾਣਾ ਕਿੱਥੇ ਹੈ?
ਠੀਕ ਹੈ।
ਇਹ ਉਹਨਾਂ ਨਾਲ ਜਾਣੇ ਆ, ਸਾਨੂੰ ਤਾਂ ਥਾਣੇ ਥੂਣੇ ਦਾ ਵੀ ਨਹੀਂ ਪਤਾ ਹੈ।
ਤੂੰ ਤੂੰ ਤੁਸੀਂ ਸਿੱਧੇ ਤਰੀਕੇ ਨਾਲ ਤੇ ਭਾਵੇਂ ਦੇਖੋ ਡਾਕਟਰ ਇੱਥੇ ਉੱਥੇ ਉੱਥੇ ਹੀ ਆ, ਤੁਸੀਂ ਕਿੱਧਰ ਕਿੱਥੇ ਧਰਨ ਦੱਸੋ।
ਥਾਣਾ ਕਿੱਧਰ ਹੈ?
ਉਹ ਅਸੀਂ ਤਾਂ ਬਹੁਤ ਦੂਰ ਲੰਘੇ, ਇਹ ਤਾਂ ਬੰਦਾ ਕੋਈ ਧਰ ਕੇ ਆਊਗਾ ਕੋਈ ਹੋਰ ਆ।
ਕਿੱਥੇ ਭਾਵੇਂ
ਇਹ ਮੈਲ ਨਹੀਂ ਧਰ ਕੇ ਆਉਂਦਾ ਕੋਈ, ਮੈਲ ਹੋਰ ਮਿਲੂ ਤੁਹਾਨੂੰ, ਇਹ ਨਹੀਂ ਮਿਲਦਾ। ਸਿਮ ਤੁਹਾਨੂੰ ਇਹੀ ਮਿਲ ਜੂਗਾ, ਮੈਲ ਨਹੀਂ ਮਿਲਦਾ ਇਹ।
ਅਸੀਂ।
ਠੀਕ ਹੈ, ਮੋਬਾਈਲ ਇਹੀ ਜੀ ਹੋਰ ਮਿਲ ਜੂਗਾ ਤੁਹਾਨੂੰ, ਇਸ ਸੇਮ ਟੂ ਸੇਮ ਮੋਬਾਈਲ ਮਿਲ ਜੂਗਾ ਦਸ ਬਾਰਾਂ ਹਜ਼ਾਰ ਦਾ। ਸਿਮ ਵੀ ਇਹੀ ਮਿਲ ਜੂ ਤੁਹਾਨੂੰ ਉੱਥੇ ਜਿੱਥੇ ਪੱਥਰ ਪਏ ਥਾਣੇ ਦੇ, ਉੱਥੋਂ ਮੈਂ ਚੱਕ ਲਈ ਆਪਦਾ।
ਕਿਸੇ ਦਾ ਮੋਬਾਈਲ ਅਸੀਂ ਨੇ ਕੀ ਕਰਨਾ ਭਰਾ ਯਾਰ, ਕੋਈ ਸਾਡੇ ਤੇ ਜ਼ੁਲਮ ਲਾ ਦੇ ਕੱਲ ਨੂੰ, ਐਸੀ ਵੈਸੀ ਗੱਲ ਹੋ ਜੇ।
ਹੁਣ ਤੁਸੀਂ ਮੈਥੋਂ ਚਾਹੁੰਦੇ ਕੀ ਹੋ? ਮੈਂ ਜਰਦਾ ਲਾ ਲਾਂ ਇੱਕ ਮਿੰਟ ਯਾਰ। ਆਉਂਦੇ ਆ ਭਰਾ, ਅਸੀਂ ਆ ਗਏ ਆ ਗਏ ਅਸੀਂ, ਅੱਧਾ ਘੰਟਾ ਲੱਗੂ, ਅਸੀਂ ਸੁਨਾਮ ਖੜੇ ਦੀ ਆ ਗਏ।
ਹੁਣ ਸੁਨਾਮ ਵੀ ਵਗ ਗਏ ਨਜ਼ਰ ਚ ਹੀ।
ਉਹ ਅਸੀਂ ਤਾਂ ਉਹਦੀ ਸੁਨਾਮ ਲੰਘ ਗਏ ਗੱਡੀ 'ਚ।
ਅੱਛਾ।
ਆ ਗਏ ਆ ਗਏ ਆ ਗਏ, ਅੱਧਾ ਅੱਧਾ ਘੰਟਾ ਦੇ, ਅੱਧਾ ਘੰਟਾ ਅੱਧਾ ਘੰਟਾ ਨਹੀਂ, ਪੰਜ ਮਿੰਟ ਦੇ, ਪੰਜ ਮਿੰਟ ਜਾ ਕੇ। ਕਿੱਥੇ ਖੜੋਗੇ?
ਇਹ ਤਾਂ ਹਸਪੀਟਲ ਸਰਕਾਰੀ ਦੇ ਵਿੱਚ।
ਦੇ ਕੁੱਟਮਾਰ ਨਹੀਂ ਕਰਨੀ, ਜੇ ਲੜਾਈ ਝਗੜਾ ਕਰੇਗਾ ਤੁਸੀਂ ਵੀ ਮਾਰੇ ਜਾਓਗੇ, ਸੱਟਾਂ ਤੁਹਾਡੇ ਬੰਦੇ ਦੇ ਵੀ ਲੱਗਣਗੀਆਂ, ਸੱਟਾਂ ਤੇ ਮੇਰੇ ਬੰਦੇ ਦੇ ਵੀ ਲੱਗਣਗੀਆਂ।
ਚਲੋ ਉਹ ਤਾਂ ਦੇਖੀ ਜਿਹੜੀ ਬਣੂਗੀ, ਤੂੰ ਆ ਜਾ, ਸਰਕਾਰੀ ਚ ਆ ਜਾ।
ਅੱਛਾ ਜੀ।
ਹਾਂ।
ਹਾਂਜੀ, ਕੀ ਨਾਮ ਹੈ ਵੀਰ ਜੀ?
ਮਨਿੰਦਰ ਸਿੰਘ ਹੈ ਜੀ।
ਅਹ ਮਹਿੰਦਰ ਸਿੰਘ, ਕੀ ਵਾਰਦਾਤ ਹੋਈ ਹੈ ਤੇ ਕਿੰਨੇ ਬੰਦਿਆਂ ਨਾਲ ਹੋਈ ਹੈ, ਕੀ ਘਟਨਾ ਵਾਪਰੀ ਹੈ, ਸਾਰੀ ਜਾਣਕਾਰੀ ਦਿਓ।
ਤੇ ਵੀਰ ਜੀ, ਦੋ ਬੰਦਿਆਂ ਨਾਲ ਵਾਰਦਾਤ ਹੋਈ ਹੈ। ਇੱਕ ਮੇਰਾ ਮੇਰਾ ਵੱਡਾ ਬ੍ਰਦਰ ਸੀ, ਉਹ ਦੁਕਾਨ ਤੋਂ ਸ਼ੌਪ ਤੋਂ ਸ਼ੌਪ ਵਧਾ ਕੇ ਆ ਰਿਹਾ ਸੀ ਕੰਮ ਤੋਂ, ਤੇ ਇਹ ਆਪਣੇ ਬਾਈਪਾਸ ਤੇ ਹੋਈ ਹੈ। ਦਸ ਸਾਢੇ ਦਸ ਵਜੇ ਦਾ ਸਮਾਂ ਸੀ। ਉਹਦੇ ਕਿਰਚ ਤੇ ਤੇ ਉਹਦੇ ਪੰਜ ਹਜ਼ਾਰ ਰੁਪਏ ਤੇ ਨਾਲੇ ਫੋਨ ਖੋਹ ਕੇ ਲੈ ਗਏ ਨੇ। ਤੇ ਉਦੋਂ ਦਸ ਪੰਦਰਾਂ ਮਿੰਟ ਬਾਅਦ ਵਾਰਦਾਤ ਹੋਈ ਹੈ ਮੰਡੀ 'ਚ ਯੂਕੋ ਬੈਂਕ ਕੋਲੇ। ਉਹ ਮੁੰਡੇ ਦੇ ਕਿਰਚ ਮਾਰੀ ਹੱਥ ਤੇ, ਉਹਦੀ ਉਂਗਲ ਕੱਟੀ ਗਈ ਹੈ। ਤੇ ਉਸ ਤੋਂ ਬਾਅਦ ਬੰਦੇ ਨੂੰ ਅਸੀਂ ਫੋਨ ਕੀਤਾ, ਬੰਦੇ ਫੋਨ ਸਾਡਾ ਚੱਕਦੇ ਰਹੇ ਨੇ, ਪਰ ਸਾਨੂੰ ਉਹਨਾਂ ਕੋਈ ਐਡਰੈਸ ਵਗੈਰਾ ਸਹੀ ਨਹੀਂ ਦਿੱਤਾ। ਅਸੀਂ ਮਹਿਕਮੇ ਲਵੇ ਗਏ, ਮਹਿਕਮੇ ਨੇ ਸਾਡੀ ਵਾਰਦਾਤ ਲਿਖ ਲਈ, ਉਹ ਕਹਿੰਦੇ ਅਸੀਂ ਨੰਬਰ ਟਰੇਸ ਵਗੈਰਾ ਕਰਾਂਗੇ, ਪਰ ਸਾਡੀ ਸਰ ਸੁਣਵਾਈ ਕੋਈ ਨਹੀਂ ਹੋਈ ਹੈਗੀ। ਸਾਡੇ ਬ੍ਰਦਰ ਦੇ ਟਾਂਕੇ ਲੱਗੇ ਨੇ, ਜਿਹੜਾ ਮੁੰਡਾ ਉਹਦੇ ਉਹਦੇ ਵੀ ਟਾਂਕੇ ਲੱਗੇ ਨੇ ਉਂਗਲਾਂ ਤੇ। ਪਰ ਸਰ ਇਹ ਗਲਤ ਗਲਤ ਹਰਕਤ ਹੈ ਸ਼ਹਿਰ ਦੀ। ਸ਼ਹਿਰ ਦੇ ਵੀ ਕੋਈ ਚੌਂਕੀਦਾਰ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਹੈਗੀ ਵੀ ਅਸੀਂ ਸ਼ਹਿਰ ਦੇ ਵਿੱਚ ਫਿਰਦੇ ਰਹੇ ਕਿਸੇ।
ਪਰ ਪੁਲਿਸ ਤਾਂ ਲਗਾਤਾਰ ਗਸ਼ਤ ਕਰ ਰਹੀ ਹੈ।
ਨਹੀਂ ਨਹੀਂ ਸਰ, ਸਾਨੂੰ ਸਾਡੇ ਲਈ ਕੋਈ ਕਿਸੇ ਬੰਦੇ ਦਾ ਫੋਨ ਨਹੀਂ ਆਇਆ ਜੀ। ਸਿਰਫ ਸਾਡੇ ਲਈ ਉਹ ਬੰਦੇ ਦਾ ਫੋਨ ਆਇਆ ਜਿਹੜੇ ਬੰਦੇ ਦਾ ਫੋਨ ਖੋਇਆ, ਤੇ ਜਾਂ ਮੇਰੇ ਬ੍ਰਦਰ ਨੂੰ ਮੈਨੂੰ ਪਤਾ ਹੀ ਅਸੀਂ ਬ੍ਰਦਰ ਦਾ ਕਿਵੇਂ ਖੂਨ ਸਕਦਾ ਉਸ ਚੀਜ਼ ਦੀ ਮੈਂ ਫੋਟੋ ਵੀ ਦੇਦਾ ਸਾਰਾ, ਜਿ- ਜਿ- ਜਿੰਨਾ ਬਲੱਡ ਨਿਕਲਿਆ ਉਹਦੀ ਬਾਂਹ ਤੋਂ।
ਹੂੰ।
ਤੇ ਪਰ ਸਰ ਜੇ ਚੌਂਕੀਦਾਰ ਦੀ ਕੋਈ ਰਿਸਪੌਂਸਿਬਿਲਟੀ ਹੁੰਦੀ, ਚੌਂਕੀਦਾਰ ਨੂੰ ਪੁੱਛ ਸਕਦਾ ਦੇਣਾ ਵੀ ਤੁਸੀਂ ਸ਼ਹਿਰ ਦੇ ਵਿੱਚ ਕੀ ਕਰਦੇ ਫਿਰਦੇ ਹੋ। ਸਰ ਸਾਰੇ ਚੌਂਕੀਦਾਰ, ਕੋਈ ਚੌਂਕੀਦਾਰ ਨਹੀਂ ਸੁਣਵਾਈ ਕਰਦਾ ਰਾਤ ਨੂੰ।
ਲਗਾਤਾਰ ਚੋਰੀਆਂ ਵੀ ਵਧ ਰਹੀਆਂ ਨੇ, ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਨੂੰ?
ਸਰ ਬੁਰਾ ਹਾਲ ਆ ਸ਼ਹਿਰ ਦਾ। ਕੋਈ ਪੁਲਿਸ ਵਾਲੇ ਆਉਂਦੇ ਨੇ ਜੀ, ਕੋਈ ਹੂਟਰ ਮਾਰ ਕੇ ਲੰਘ ਜਾਂਦੇ ਨੇ। ਚੋਰ ਤਾਂ ਪਹਿਲੀ ਉਰਾ ਭਰਾ ਹੋ ਜੀ, ਹੂਟਰੇ ਮਾਰਦੇ ਆਪਾਂ ਸ਼ਹਿਰ ਦੇ ਵਿੱਚ। ਸਰ ਸਰ ਇਹ ਚੀਜ਼ ਨੂੰ ਸਰਕਾਰ ਨੂੰ ਚਾਹੀਦਾ ਹੈ ਵੀ ਜਲਦ ਤੋਂ ਜਲਦ ਸਾਡੀ ਕਾਰਵਾਈ ਕਰਨ ਇਹਦੀ ਚੀਜ਼ ਦੀ, ਵੀ ਸਾਨੂੰ ਫੈਸਲਾ ਹੋਵੇ ਸਾਡੇ ਦਾ ਜੀ। ਸਰ ਜੋ ਬੰਦੇ ਫੋਨ ਚੱਕ ਕੇ ਸਾਨੂੰ ਧਮਕੀ ਦੇਣ ਵਾਲੇ ਮਾਰਨ ਦੀ ਜੀ, ਵੀ ਤੁਹਾਨੂੰ ਸ਼ਹਿਰ ਦੇ ਵਿੱਚੋਂ ਚੁਕਾ ਲਵਾਂਗੇ ਅਸੀਂ ਇਹ ਗੱਲਾਂ 'ਚ। ਸਰ ਰਿਕਾਰਡਿੰਗ ਮੇਰੇ ਲਈ ਪਈ ਹੈ, ਤੁਹਾਨੂੰ ਰਿਕਾਰਡਿੰਗ ਸਰ ਸੁਣਾ ਸਕਦਾ ਮੈਂ ਇਸ ਚੀਜ਼ ਦਾ।
ਬਿਆਨ ਲਿਖਣ ਵਾਸਤੇ ਅਸੀਂ ਗਏ ਸੀ ਲਹਿਰੇ, ਪਰ ਉੱਥੋਂ ਪਹਿਲਾਂ ਹੀ ਚਲਾ ਗਿਆ ਸੀ। ਉਹਨੂੰ ਬੁਲਾਇਆ ਵੀ ਸੀ ਅਸੀਂ, ਪਰ ਅਜੇ ਤੱਕ ਆਇਆ ਨਹੀਂ ਉਹ। ਜੋ ਵੀ ਉਹਦਾ ਬ- ਹੋਇਆ ਪੜਤਾਲ ਕਰਕੇ ਕਾਰਵਾਈ ਕਰਾਂਗੇ।
ਪਰ ਇੱਕ ਆਡੀਓ ਵੀ VIRAL ਹੋ ਰਹੀ ਹੈ ਜਿਹਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਵੀ ਅਸੀਂ ਤਾਂ ਮੋਬਾਈਲ ਰੱਖ ਜਾਂਗੇ ਜੀ, ਥਾਣੇ ਦੇ ਅੱਗੇ ਬਾਹਰ ਰੱਖ ਦਾਂਗੇ, ਗਾਲ ਗਾਲੀ ਗਲੋਚ ਵੀ ਆਪਸ ਦੇ ਵਿੱਚ ਹੋਏ ਨੇ। ਕਿਸ ਤਰ੍ਹਾਂ ਦੇ ਪੜਤਾਲ ਕਰ?
ਅਜੇ ਪੜਤਾਲ ਕਰ ਰਹੇ ਹਾਂ ਜੀ, ਉਹਦੀ ਪੜਤਾਲ ਕਰ ਰਹੇ ਹਾਂ। ਉਹਨਾਂ ਨੂੰ ਬੁਲਾ ਕੇ ਅਸੀਂ ਪੁੱਛਾਂਗੇ ਵੀ ਕੌਣ ਸੀ ਬੰਦੇ, ਕਿਵੇਂ ਨਾ। ਸਾਨੂੰ ਉਹਨੂੰ ਇਹੀ ਗੱਲ ਕਹੀ ਵੀ ਸਾਨੂੰ ਮਾੜਾ ਨੰਬਰ ਹੀ ਦੱਸ ਦੇਵੇ ਜਾਂ ਉਹਦੀ ਲੋਕੇਸ਼ਨ ਹੀ ਪਾ ਕੇ ਚੱਕ ਲਿਆਵਾਂਗੇ ਅਸੀਂ। ਉਹ ਕਰ ਲਾਂਗੇ ਜੀ, ਪੜਤਾਲ ਕਰਕੇ ਕਰ ਰਹੇ ਹਾਂ।